ਤਖਤ ਸ੍ਰੀ ਪਟਨਾ ਸਾਹਿਬ ਵੱਲੋਂ ਸੁਖਬੀਰ ਬਾਦਲ ਨੂੰ ਤਨਖਾਹੀਆ ਕਰਾਰ ਦਿੱਤਾ ਜਾਂਦਾ ਹੈ। ਉਸ ਤੋਂ ਬਾਅਦ ਦੇ ਵਿੱਚ ਇਧਰਲੇ ਪਾਸਿਓਂ ਇਕੱਤਰਤਾ ਹੁੰਦੀ ਹੈ ਸਿੰਘ ਸਾਹਿਬਾਨ ਦੀ ਸ਼੍ਰੀ ਅਕਾਲ ਤਖਤ ਸਾਹਿਬ ਤੇ, ਤੇ ਉਹ ਇਸ ਨੂੰ ਖਾਰਜ ਕਰ ਦਿੰਦੇ ਨੇ ਤੇ ਉਧਰੋਂ ਉਹਨਾਂ ਦੇ ਹੀ ਕੁਝ ਆਗੂਆਂ ਨੂੰ ਤਨਖਾਹੀਆ ਕਰਾਰ ਦੇ ਦਿੱਤਾ ਜਾਂਦਾ ਹੈ। ਸਿੱਖ ਕੌਮ ਸ਼ਸ਼ੋਪੰਜ ਦੇ ਵਿੱਚ ਹੈ ਕਿ ਕੀ ਹੋ ਰਿਹਾ ਹੈ, ਕੀ ਹੋਣਾ ਚਾਹੀਦਾ।
ਆ ਅਨਾੜੀ ਲੋਕਾਂ ਨੇ ਕੁਝ ਵੀ ਉਹਦੇ ਤੋਂ ਸਬਕ ਨਹੀਂ ਸਿੱਖਿਆ, ਉਲਟਾ ਸਿੱਖ ਕੌਮ ਨੂੰ ਭੰਬਲ ਭੂਸੇ ਵਿੱਚ ਪਾ ਕੇ ਰੱਖਤਾ। ਇਹ ਖਿੱਲੀ ਉਡਾਉਣ ਲੱਗੇ ਵੇ ਨੇ ਇੱਕ ਦੂਜੇ ਦੀ। ਸਾਰੇ ਲੋਕਾਂ ਨੂੰ ਪਤਾ ਕਿ ਇਹਦਾ ਅਸਲ ਕਾਰਨ ਕੀ ਹੈ। ਅਕਾਲ ਤਖਤ ਸਾਹਿਬ ਤੋਂ ਕੋਈ ਪਰਿਵਾਰ ਵੱਡਾ ਹੈ? ਆਪਣੀ ਮਰਜ਼ੀ ਮੁਤਾਬਕ ਕਰਾਉਂਦੇ ਆ। ਜਿਵੇਂ ਭਾਰਤ ਦੇ ਕਾਨੂੰਨ ਬਾਰੇ ਕਿਹਾ ਜਾਂਦਾ ਕਿ ਮੋਮ ਦਾ ਕਾਨੂੰਨ ਹੈ, ਆਮ ਲੋਕਾਂ ਲਈ ਬਹੁਤ ਸਖਤ ਹੈ ਤੇ ਵਿਸ਼ੇਸ਼ ਲੋਕਾਂ ਲਈ ਮਾੜਾ ਜਿਹਾ ਗਰਮ ਕਰਕੇ ਜਿੱਧਰ ਨੂੰ ਮਰਜ਼ੀ ਮੋੜ ਲਓ। ਇਹਨਾਂ ਨੂੰ ਘੱਟੋ ਘੱਟ ਇਹ ਤਾਂ ਪੁੱਛ ਲਓ ਵੀ ਜਿਹੜੇ ਉਹਦੇ ਤੇ ਇਲਜ਼ਾਮ ਲੱਗੇ ਹੋਏ ਨੇ, ਉਹ ਇਲਜ਼ਾਮ ਕਿਸ ਤਰ੍ਹਾਂ ਦੇ ਨੇ? ਪਰ ਕਿਉਂਕਿ ਅਸੀਂ ਤਾਂ ਜਿਹੜਾ ਕੁਝ ਵੀ ਕਰਨਾ ਹੈ ਉਹ ਵਿਸ਼ੇਸ਼ ਸਕ੍ਰਿਪਟ ਦੇ ਆਧਾਰ ਤੇ ਕਰਨਾ ਹੈ ਕਿ ਸਾਰੇ ਦੇ ਸਾਰੇ ਫੈਸਲੇ ਜਿਹੜੇ ਇਹ ਅੰਮ੍ਰਿਤਸਰ ਵਾਲੇ ਕਰਦੇ ਆ ਉਹ ਸਿਰਫ ਸਿਆਸੀ ਆਧਾਰ ਤੇ ਕਰਦੇ ਆ। ਤੁਹਾਡੀ ਸਾਜ਼ਿਸ਼ ਹੈ ਇਹਦੇ 'ਚ ਤੁਹਾਡੇ ਮੁਤਾਬਕ। ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਪ੍ਰਧਾਨ ਸਾਹਿਬ ਹਰਜਿੰਦਰ ਸਿੰਘ ਧਾਮੀ ਵਿੱਚ ਪੈ ਗਏ। ਉਹ ਕਹਿੰਦੇ ਜੀ ਸੁਖਬੀਰ ਸਿੰਘ ਬਾਦਲ ਨੂੰ ਟਾਈਮ ਹੋਰ ਦੇ ਦਿਓ, ਉਸ ਤੋਂ ਬਾਅਦ ਉਹ ਆ ਜਾਣਗੇ। ਇੱਕ ਪਾਸੇ ਤੁਸੀਂ ਕਹਿੰਦੇ ਉਹਨਾਂ ਦਾ ਅਧਿਕਾਰ ਖੇਤਰ ਹੀ ਨਹੀਂ। ਜੇ ਅਧਿਕਾਰ ਖੇਤਰ ਨਹੀਂ ਤੇ ਫਿਰ ਜਾਮਣ ਭਰ ਕੇ ਇਹ ਕਿਉਂ ਕਹਿੰਦੇ ਹੋ ਕਿ ਉਹਨਾਂ ਨੂੰ ਟਾਈਮ ਦੇ ਦਿੱਤਾ ਜਾਵੇ? ਪਹਿਲੇ ਹੀ ਤਖਤਾਂ ਦਾ ਬਹੁਤ ਜ਼ਿਆਦਾ ਤੁਸੀਂ ਆਪ ਘਾਣ ਕਰ ਚੁੱਕੇ ਹੋ, ਮਰਿਆਦਾਵਾਂ ਦਾ ਘਾਣ ਕਰ ਚੁੱਕੇ ਹੋ। ਪਹਿਲੀ ਵਾਰ 26 ਜੂਨ ਨੂੰ ਉਹਨਾਂ ਨੂੰ ਅਦਾਲਤ 'ਚ ਪੇਸ਼ ਕੀਤਾ ਗਿਆ ਤੇ 7 ਦਿਨ ਦਾ ਰਿਮਾਂਡ ਹਾਸਲ ਕਰ ਤੇ 2 ਤਰੀਕ ਨੂੰ ਉਹਨਾਂ ਨੂੰ 4 ਦਿਨ ਦਾ ਹੋਰ ਰਿਮਾਂਡ ਦੇ ਦਿੱਤਾ, ਜਿਹੜਾ ਅੱਜ ਤੱਕ ਉਹੀ ਪੁਰਾਣੀਆਂ ਗੱਲਾਂ ਦੇ ਉੱਤੇ ਰਿਮਾਂਡ ਮੰਗੀ ਜਾਂਦੇ ਆ। ਔਰ ਜਿਹੜਾ ਗੋਰਖਪੁਰ ਲੈ ਕੇ ਜਾਣਾ ਸੀ ਉਹਦੇ ਵਿੱਚ ਪਤਾ ਇਹ ਲੱਗਿਆ ਕਿ ਵਿਜੀਲੈਂਸ ਦੀ ਆਪਣੀ ਟੀਮ ਗਈ ਸੀ, ਬਿਕਰਮ ਸਿੰਘ ਨੂੰ ਨਹੀਂ ਲੈ ਕੇ ਗਏ ਤੇ bikram singh majithia ਨੂੰ ਸਖਤ ਸੁਰੱਖਿਆ ਜੇਲ੍ਹ nabha ਦੇ ਵਿੱਚ ਤਬਦੀਲ ਕਰ ਦਿੱਤਾ ਗਿਆ। ਜੇ ਸੈਸ਼ਨ ਅਦਾਲਤ ਨੇ ਉਹਨਾਂ ਦੀ ਜ਼ਮਾਨਤ ਮਨਜ਼ੂਰ ਕਰ ਲਈ ਵੱਖਰੀ ਗੱਲ ਹੈ, ਨਹੀਂ ਮਨਜ਼ੂਰ ਹੁੰਦੀ ਫਿਰ ਹਾਈ ਕੋਰਟ ਜਾਣ।
ਤਾਂ ਕੁਲਦੀਪ ਸਿੰਘ ਧਾਲੀਵਾਲ ਚਲੇ ਗਏ, ਉਹਨਾਂ ਦੀ ਥਾਂ ਦੇ ਉੱਤੇ ਹੁਣ ਸੰਜੀਵ ਅਰੋੜਾ ਆਏ ਨੇ ਤੇ ਉਹਨਾਂ ਵਾਲਾ NRI ਮਾਮਲਿਆਂ ਵਾਲਾ ਵਿਭਾਗ ਤੇ ਇੱਕ ਤਰਨਪ੍ਰੀਤ ਸੌਂਦ ਵਾਲਾ ਵਣਜ ਤੇ ਜਿਹੜਾ ਉਦਯੋਗ ਵਗੈਰਾ ਦਾ ਵਿਭਾਗ ਆ ਉਹ ਸੰਜੀਵ ਅਰੋੜਾ ਦੇ ਹਿੱਸੇ ਆ ਗਏ।
ਇੱਕ ਦੋ ਮੰਤਰੀਆਂ ਨੂੰ ਛੱਡ ਕੇ ਪਹਿਲਾਂ ਪੁਰਾਣਿਆਂ ਦੀ ਕਾਰਗੁਜ਼ਾਰੀ ਦੱਸ ਦਿਓ ਵੀ ਆਹ ਉਹਨਾਂ ਨੇ ਪੰਜਾਬ ਦੇ ਲੋਕਾਂ ਦੇ ਹਿੱਤ 'ਚ ਕਰਕੇ ਦਿਖਾਇਆ। ਹੁਣ ਕੁਲਦੀਪ ਸਿੰਘ ਧਾਲੀਵਾਲ ਨੇ 11,000 ਏਕੜ ਜ਼ਮੀਨ ਕਹਿੰਦੇ ਸਰਕਾਰੀ ਛਡਾ ਕੇ ਦਿੱਤੀ ਹੈ ਤੇ ਜਿਹੜਾ ਚੰਡੀਗੜ੍ਹ ਦੇ ਆਸੇ-ਪਾਸੇ ਵਾਲੇ ਮੁਰੱਬੇ ਹੈ ਉਧਰਲੇ ਪਾਸੇ ਧਿਆਨ ਹੀ ਨਹੀਂ ਗਿਆ, ਹੁਣ ਤਾਂ ਬੰਦ ਹੀ ਹੋ ਗਿਆ।
ਜ਼ਬਾਨ ਤੇ ਟੇਪ ਲੱਗ ਗਈ।
ਕਾਂਗਰਸ ਦੇ ਵਿੱਚ ਘਮਾਸਾਨ ਜਿਹਾ ਪੈਂਦਾ ਹੋਇਆ ਨਜ਼ਰ ਆ ਰਿਹਾ ਹੈ। ਹਾਲਾਂਕਿ ਜਿਹੜੇ ਲੀਡਰ ਨੇ ਇੱਕ ਦੂਜੇ ਨੂੰ ਨਸੀਹਤਾਂ ਵੀ ਦੇ ਰਹੇ ਨੇ।
ਕਾਂਗਰਸੀਆਂ ਦਾ ਕੰਮ ਹੈ ਕਿ ਜਿਹੜੀ ਕੜ੍ਹੀ ਕੋਈ ਨਹੀਂ ਘੋਲਦਾ, ਉਹ ਅਸੀਂ ਆਪ ਹੀ ਘੋਲ ਲੈਣੀ ਹੈ। 2012 ਦੇ ਵਿੱਚ ਇਹਨਾਂ ਦਾ ਉਸ ਵੇਲੇ ਦਾ ਆਗੂ ਕੈਪਟਨ ਅਮਰਿੰਦਰ ਸਿੰਘ 3-4 ਦਿਨ ਪਹਿਲਾਂ ਹੀ ਰਾਜਪਾਲ ਸਾਹਿਬ ਕੋਲੇ ਜਾ ਕੇ ਮੰਤਰੀਆਂ ਦੀ ਸੂਚੀ ਸੌਂਪ ਆਇਆ, ਆ ਚੱਕੋ ਜੀ, ਸਾਡੇ ਆਹ ਆਹ ਮੰਤਰੀ ਹੋਣਗੇ, ਆਹ ਆਹ ਮਹਿਕਮਾ ਦਿੱਤਾ ਜਾਊ। ਉਹ ਭਾਈ ਪਿੰਡ ਵੱਜਿਆ ਨਹੀਂ, ਉਹ ਚੱਕੇ ਪਹਿਲਾਂ। ਤੁਹਾਨੂੰ ਕਿਹਨੇ ਕਿ ਸਰਟੀਫਿਕੇਟ ਦੇਤਾ ਕਿ ਤੁਹਾਡੇ 60 ਬੰਦੇ ਜਿੱਤ ਗਏ?
ਸਤਿ ਸ੍ਰੀ ਅਕਾਲ, ਸਾਡਾ ਖਾਸ ਪ੍ਰੋਗਰਾਮ ਖਬਰ ਤੋੜ ਦੇਖ ਰਹੇ ਦੇਸ਼ ਵਿਦੇਸ਼ ਦੇ ਦਰਸ਼ਕਾਂ ਦਾ ਮੈਂ ਧਰਮਿੰਦਰ ਸੰਧੂ ਸਵਾਗਤ ਕਰਦਾ ਹਾਂ। ਇਸ ਪ੍ਰੋਗਰਾਮ ਦੇ ਵਿੱਚ ਵੱਖ-ਵੱਖ ਮੁੱਦਿਆਂ ਦੇ ਉੱਤੇ ਚਰਚਾ ਕਰਦੇ ਹਾਂ, ਖਾਸ ਕਰ ਹਫ਼ਤੇ ਭਰ ਦੀਆਂ ਸਰਗਰਮੀਆਂ ਤੁਹਾਨੂੰ ਦੱਸਦੇ ਹਾਂ ਇਸ ਪ੍ਰੋਗਰਾਮ ਦੇ ਜ਼ਰੀਏ। ਤੇ ਹਫ਼ਤੇ ਦੇ ਦੌਰਾਨ ਦੇਸ਼ ਦੇ ਵਿੱਚ, ਸੂਬੇ ਦੇ ਵਿੱਚ, ਵਿਦੇਸ਼ ਦੇ ਵਿੱਚ ਰਾਜਨੀਤੀ ਦੇ ਵਿੱਚ ਕਾਫੀ ਬਦਲਾਅ ਆਏ ਨੇ, ਉਹ ਸਾਰੇ ਸਾਂਝੇ ਕਰਾਂਗੇ ਤੁਹਾਡੇ ਨਾਲ। ਤੇ ਇਸ ਪ੍ਰੋਗਰਾਮ ਦਾ ਹਿੱਸਾ ਬਣੇ ਨੇ ਸੀਨੀਅਰ ਐਡੀਟਰ ਜਸਪਾਲ ਸਿੰਘ ਢਿੱਲੋਂ। ਸਭ ਤੋਂ ਪਹਿਲਾਂ ਉਹਨਾਂ ਦਾ ਸਵਾਗਤ ਕਰਦੇ ਹਾਂ। ਢਿੱਲੋਂ, ਸਵਾਗਤ ਹੈ ਜੀ।
ਸ਼ੁਕਰੀਆ, ਬਹੁਤ ਬਹੁਤ ਮਿਹਰਬਾਨੀ ਜੀ।
ਢਿੱਲੋਂ ਸਾਹਿਬ, ਜੇਕਰ ਆਪਾਂ ਸਭ ਤੋਂ ਪਹਿਲਾਂ ਵੱਡੀ ਤੇ ਅਹਿਮ ਖਬਰ ਦਾ ਰੁਖ ਕਰੀਏ, ਉਹ ਹੈ bikram singh majithia ਨਾਲ ਜੁੜੀ ਹੋਈ। bikram singh majithia 26 ਜੂਨ ਤੋਂ ਲਗਾਤਾਰ ਰਿਮਾਂਡ ਤੇ ਚੱਲ ਰਹੇ ਸੀਗੇ, ਕਿਉਂਕਿ 25 ਜੂਨ ਨੂੰ ਗ੍ਰਿਫਤਾਰੀ ਹੁੰਦੀ ਹੈ। ਉਦੋਂ ਪਹਿਲਾਂ ਗ੍ਰਿਫਤਾਰੀ ਦੇ ਨਾਲ ਹੀ ਉਹਨਾਂ ਨੂੰ ਜਦੋਂ ਕੋਰਟ ਦੇ ਵਿੱਚ ਪੇਸ਼ ਕੀਤਾ ਜਾਂਦਾ ਹੈ ਤਾਂ 7 ਦਿਨਾਂ ਦਾ ਰਿਮਾਂਡ, ਫਿਰ 4 ਦਿਨਾਂ ਦਾ ਰਿਮਾਂਡ, ਤੇ ਹੁਣ ਉਹਨਾਂ ਨੂੰ ਕੋਰਟ ਦੇ ਵਿੱਚ ਹੋਈ ਤਾਜ਼ਾ ਸੁਣਵਾਈ ਦੇ ਦੌਰਾਨ 14 ਦਿਨਾਂ ਦੀ ਨਿਆਂਇਕ ਹਿਰਾਸਤ ਦੇ ਵਿੱਚ ਭੇਜ ਦਿੱਤਾ ਗਿਆ। nabha ਦੀ ਜੇਲ੍ਹ 'ਚ ਉਹਨਾਂ ਨੂੰ ਸ਼ਿਫਟ ਕੀਤਾ ਗਿਆ।
25 ਜੂਨ ਨੂੰ ਅੰਮ੍ਰਿਤਸਰ ਦੇ ਵਿੱਚੋਂ bikram singh majithia ਦੇ ਘਰੇ ਚੌਕਸੀ ਪੁਲਿਸ, ਜਿਹਨੂੰ ਆਪਾਂ ਵਿਜੀਲੈਂਸ ਕਹਿੰਦੇ ਆ, ਉਹਦੀ ਰੇਡ ਹੁੰਦੀ ਹੈ। ਕੁਝ ਚਿਰ ਬਹਿਸ ਬਸਾਈ ਤੋਂ ਬਾਅਦ ਪੁਲਿਸ ਵਾਲੇ bikram majithia ਨੂੰ ਨਾਲ ਲੈ ਜਾਂਦੇ ਨੇ। ਪਹਿਲੀ ਵਾਰ 26 ਜੂਨ ਨੂੰ ਉਹਨਾਂ ਨੂੰ ਅਦਾਲਤ 'ਚ ਪੇਸ਼ ਕੀਤਾ ਗਿਆ ਤੇ 7 ਦਿਨ ਦਾ ਰਿਮਾਂਡ ਹਾਸਲ ਕਰ ਲਿਆ। 2 ਜੁਲਾਈ ਤੱਕ ਇਹ ਰਿਮਾਂਡ ਰਿਹਾ, 2 ਨੂੰ ਦੁਬਾਰਾ ਪੇਸ਼ ਕੀਤਾ ਗਿਆ ਤੇ 2 ਤਰੀਕ ਨੂੰ ਉਹਨਾਂ ਨੂੰ 4 ਦਿਨ ਦਾ ਹੋਰ ਰਿਮਾਂਡ ਦੇ ਦਿੱਤਾ, ਜਿਹੜਾ ਅੱਜ ਤੱਕ ਸੀ। ਸੁਭਾਵਿਕ ਹੈ ਕਿ ਪੇਸ਼ ਕਰਨਾ ਸੀ, ਹਾਲੇ ਭਾਵੇਂ 3 ਦਿਨ ਦਾ ਰਿਮਾਂਡ ਰਹਿੰਦਾ ਸੀ, ਪਰ ਕੋਈ ਨਵੀਂ ਗਰਾਊਂਡ ਹੋਵੇ ਤਾਂ। ਜੋ ਸਫਾਈ ਧਿਰ ਦੇ ਵਕੀਲ ਉਹਨਾਂ ਦੇ ਬਾਰ-ਬਾਰ ਕਹਿੰਦੇ ਸਨ, ਸਤਨਾਮ ਸਿੰਘ ਕਲੇਰ ਸਮੇਤ, ਕਿ ਇਹਨਾਂ ਨੇ ਉਹੀ ਪੁਰਾਣੀਆਂ ਗੱਲਾਂ ਦੇ ਉੱਤੇ ਰਿਮਾਂਡ ਮੰਗੀ ਜਾਂਦੇ ਆ, ਔਰ ਜਿਹੜਾ ਗੋਰਖਪੁਰ ਲੈ ਕੇ ਜਾਣਾ ਸੀ ਉਹਦੇ ਵਿੱਚ ਪਤਾ ਇਹ ਲੱਗਿਆ ਕਿ ਵਿਜੀਲੈਂਸ ਦੀ ਆਪਣੀ ਟੀਮ ਗਈ ਸੀ, ਬਿਕਰਮ ਸਿੰਘ ਨੂੰ ਨਹੀਂ ਲੈ ਕੇ ਗਏ। ਅੱਜ ਜਦੋਂ ਅਦਾਲਤ 'ਚ ਪੇਸ਼ ਕੀਤਾ, ਤਕਰੀਬਨ 11 ਦਿਨ ਨਿਬੜ ਚੁੱਕੇ, ਉਹਨਾਂ ਕੋਲੇ ਹੱਲ ਕੀ ਸੀ?
ਉਹਨਾਂ ਨੇ ਜਦੋਂ ਸਰਕਾਰੀ ਧਿਰ ਬੋਲੀ, ਸਫਾਈ ਧਿਰ ਨੇ ਕੁਝ ਸਵਾਲ ਕੀਤੇ, ਅੱਗੇ ਕਹਿੰਦੇ ਆ ਕਿ ਉਹ ਨਿਰੁੱਤਰ ਹੋ ਗਏ ਤੇ ਜਿਹੜੇ ਜੁਡੀਸ਼ੀਅਲ ਮੈਜਿਸਟਰੇਟ, ਇਲਾਕਾ ਮੈਜਿਸਟਰੇਟ ਕਹਿੰਦੇ ਆ ਜਿਨ੍ਹਾਂ ਨੂੰ ਆਪਾਂ, ਜਾਂ ਡਿਊਟੀ ਮੈਜਿਸਟਰੇਟ, ਇਲਾਕਾ ਵੀ ਨਹੀਂ ਹੁੰਦਾ, ਡਿਊਟੀ ਮੈਜਿਸਟਰੇਟ ਹੁੰਦੇ ਨੇ, ਸਿਰਫ ਇੱਕ ਮੈਜਿਸਟਰੇਟ ਦੀ ਡਿਊਟੀ ਲੱਗਦੀ ਹੈ। ਜਿਹੜੇ ਇਸ ਤਰ੍ਹਾਂ ਦੇ ਕੇਸ ਹੈ, ਕਿਸੇ ਨੂੰ ਨਿਆਂਇਕ ਹਿਰਾਸਤ 'ਚ ਕਿਸੇ ਦਾ ਰਿਮਾਂਡ ਵਧਾਉਣਾ ਹੈ, ਉਹਨਾਂ ਦੇ ਸਾਹਮਣੇ ਪੇਸ਼ ਕੀਤਾ ਗਿਆ। ਉਹਨਾਂ ਨੇ ਫਿਰ 14 ਦਿਨ ਜਿਹੜਾ ਹੁੰਦਾ ਹੈ ਉਹਦਾ ਰਿਮਾਂਡ ਜਿਹੜਾ ਜੁਡੀਸ਼ੀਅਲ ਦਾ ਨਿਆਂਇਕ ਹਿਰਾਸਤ ਦੇਤਾ ਤੇ bikram singh majithia ਨੂੰ ਸਖਤ ਸੁਰੱਖਿਆ ਜੇਲ੍ਹ nabha ਦੇ ਵਿੱਚ ਤਬਦੀਲ ਕਰ ਦਿੱਤਾ ਗਿਆ, ਜਿਹੜੀ ਬਾਹਰਲੇ ਪਾਸੇ ਹੈ। ਇੱਕ ਅੰਦਰ ਵੀ ਜੇਲ੍ਹ ਹੈ, ਉਹ ਜੇਲ੍ਹ ਦਾ ਇੱਕ ਵਾਰੀ ਤੁਹਾਨੂੰ ਪਤਾ ਕਿ ਉੱਥੇ nabha jail ਬ੍ਰੇਕ ਵੀ ਹੋ ਗਈ ਸੀ। ਸੋ ਹੁਣ 14 ਦਿਨ ਤੋਂ ਬਾਅਦ ਉੱਥੇ ਨੇ। 8 ਤਰੀਕ ਨੂੰ ਜਿਹੜੀ ਇਹ ਰਿਮਾਂਡ ਨੂੰ ਚੁਣੌਤੀ ਦਿੱਤੀ ਸੀ, ਉਹ ਸੁਣਵਾਈ ਹਾਈ ਕੋਰਟ ਦੇ ਵਿੱਚ ਹੈ, ਪਰ ਉਹਦਾ ਮਤਲਬ ਹੀ ਨਹੀਂ ਕੋਈ ਰਹਿ ਜਾਂਦਾ ਹੁਣ ਤਾਂ, ਕਿਉਂਕਿ bikram majithia ਨੂੰ ਨਿਆਂਇਕ ਹਿਰਾਸਤ 'ਚ ਭੇਜ ਦਿੱਤਾ ਗਿਆ ਹੈ। ਕੀ bikram majithia ਦੀ ਜਿਹੜੀ, ਕਿਉਂਕਿ ਹੁਣ ਤਾਂ ਅਗਾਊਂ ਜ਼ਮਾਨਤ ਵਾਲਾ ਕੋਈ ਮਾਮਲਾ ਨਹੀਂ, ਰੈਗੂਲਰ ਜ਼ਮਾਨਤ ਵਾਸਤੇ ਅਰਜ਼ੀ ਲੱਗੂਗੀ, ਉਹ ਫਿਰ ਸੈਸ਼ਨ ਅਦਾਲਤ ਮੋਹਾਲੀ 'ਚ ਲੱਗੂਗੀ। ਜੇ ਸੈਸ਼ਨ ਅਦਾਲਤ ਨੇ ਉਹਨਾਂ ਦੀ ਜ਼ਮਾਨਤ ਮਨਜ਼ੂਰ ਕਰ ਲਈ, ਵੱਖਰੀ ਗੱਲ ਹੈ, ਨਹੀਂ ਮਨਜ਼ੂਰ ਹੁੰਦੀ ਫਿਰ ਹਾਈ ਕੋਰਟ ਜਾਣਗੇ। ਹਾਈ ਕੋਰਟ ਤੋਂ ਬਾਅਦ ਸੁਪਰੀਮ ਕੋਰਟ ਤੱਕ ਵੀ ਹੈ। ਪਹਿਲਾਂ ਵੀ ਉਹਨਾਂ ਨੂੰ ਜੋ ਰਿਆਇਤ ਮਿਲੀ ਸੀ ਕੁਝ, ਉਹ ਸੁਪਰੀਮ ਕੋਰਟ ਨੇ ਹੀ ਦਿੱਤੀ ਸੀ। ਹੁਣ bikram singh majithia ਨਾਭੇ ਦੀ ਜੇਲ੍ਹ ਦੇ ਵਿੱਚ ਭੇਜ ਦਿੱਤਾ ਗਿਆ। ਅਕਾਲੀ ਆਗੂਆਂ ਦੇ ਫਿਰ ਹੁਣ ਫੇਰੇ ਨਾਭੇ ਵੱਲ ਨੂੰ ਪੈਣਗੇ। ਮਾਨਯੋਗ ਅਦਾਲਤ ਕਿੰਨੇ ਛੋਟ ਦਿੰਦੀ ਹੈ ਕਿ ਕੌਣ ਬੰਦਾ ਮੁਲਾਕਾਤ ਕਰ ਸਕਦਾ, ਪਰਿਵਾਰ ਵਾਲੇ ਜਾਂ ਆਮ ਲੋਕ ਵੀ, ਇਹ ਨਿਰਭਰ ਕਰੇਗਾ ਅਦਾਲਤ ਦੇ ਆਦੇਸ਼ਾਂ ਤੇ ਕਿ ਕਿੰਨੇ ਬੰਦਿਆਂ ਨੂੰ ਉਹਨਾਂ ਨੂੰ ਮਿਲਾਇਆ ਜਾ ਸਕਦਾ। ਪਰਿਵਾਰ ਵਾਲੇ ਤਾਂ ਹੁੰਦੇ ਹੀ ਨੇ, ਬਾਕੀ ਆਮ ਤੌਰ ਤੇ ਅਸੀਂ ਦੇਖਿਆ ਕਿ ਜਿਹੜਾ ਬੰਦਾ ਨਿਆਂਇਕ ਹਿਰਾਸਤ 'ਚ ਹੈ, ਕਈ ਵਾਰੀ ਉਹ ਸੂਚੀ ਦੇ ਦਿੰਦਾ ਕਿ ਇਹਨਾਂ ਬੰਦਿਆਂ ਨੂੰ ਜੇ ਮੈਨੂੰ ਮਿਲਾ ਦੋਗੇ ਤਾਂ ਕੋਈ ਫਰਕ ਨਹੀਂ ਪੈਣਾ, ਬਾਕੀਆਂ ਨੂੰ ਨਹੀਂ ਹੁੰਦਾ। ਸੋ ਇਹ ਹੁਣ ਅਦਾਲਤ ਤੇ ਨਿਰਭਰ ਕਰੇਗਾ ਜਾਂ ਮਿਲਣ ਵਾਲੇ ਤੇ। ਜੀ
ਜੀ ਬਿਲਕੁਲ ਜੀ ਅਟਲ ਸਾਹਿਬ, ਤਖਤ ਸਾਹਿਬਾਨ ਜਦੋਂ ਅਸੀਂ ਨਾਮ ਵੀ ਲੈਂਦੇ ਹਾਂ ਤਾਂ ਮਨ ਦੇ ਵਿੱਚ ਇੱਕ ਸ਼ਰਧਾ ਆ ਜਾਂਦੀ ਆ, ਭਾਵ ਆ ਜਾਂਦੇ ਨੇ, ਪਰ ਤਖਤ ਸਾਹਿਬਾਨ ਦੇ ਜਿਹੜੇ ਫੈਸਲੇ ਨੇ ਉਹ ਇੱਕ ਦੂਜੇ ਨੂੰ ਹੀ ਚੁਣੌਤੀਆਂ ਜਿਹੀਆਂ ਦਿੰਦੇ ਹੋਏ ਨਜ਼ਰ ਆ ਰਹੇ ਨੇ। ਜਿਹੋ ਜਿਹੇ ਹਾਲਾਤ ਇਸ ਮੌਕੇ ਬਣੇ ਹੋਏ ਨੇ। ਖਾਸ ਕਰ ਤਖਤ ਸ੍ਰੀ ਪਟਨਾ ਸਾਹਿਬ ਵੱਲੋਂ ਸੁਖਬੀਰ ਬਾਦਲ ਨੂੰ ਤਨਖਾਹੀਆ ਕਰਾਰ ਦਿੱਤਾ ਜਾਂਦਾ ਹੈ। ਉਸ ਤੋਂ ਬਾਅਦ ਦੇ ਵਿੱਚ ਇਧਰਲੇ ਪਾਸਿਓਂ ਇਕੱਤਰਤਾ ਹੁੰਦੀ ਹੈ ਸਿੰਘ ਸਾਹਿਬਾਨ ਦੀ ਸ਼੍ਰੀ ਅਕਾਲ ਤਖਤ ਸਾਹਿਬ ਤੇ, ਤੇ ਉਹ ਇਸ ਨੂੰ ਖਾਰਜ ਕਰ ਦਿੰਦੇ ਨੇ ਤੇ ਉਧਰੋਂ ਉਹਨਾਂ ਦੇ ਹੀ ਕੁਝ ਆਗੂਆਂ ਨੂੰ ਤਨਖਾਹੀਆ ਕਰਾਰ ਦੇ ਦਿੱਤਾ ਜਾਂਦਾ ਹੈ। ਸਿੱਖ ਕੌਮ ਸ਼ਸ਼ੋਪੰਜ ਦੇ ਵਿੱਚ ਹੈ ਕਿ ਕੀ ਹੋ ਰਿਹਾ ਹੈ, ਕੀ ਹੋਣਾ ਚਾਹੀਦਾ ਹੈ।
ਮੇਰਾ ਖਿਆਲ ਹੁਣ ਤੱਕ ਜਿੰਨਾ ਕੁਝ ਇੱਥੇ ਵਾਪਰਿਆ ਆ, ਅਨਾੜੀ ਲੋਕਾਂ ਨੇ ਕੁਝ ਵੀ ਉਹਦੇ ਤੋਂ ਸਬਕ ਨਹੀਂ ਸਿੱਖਿਆ। ਉਲਟਾ ਸਿੱਖ ਕੌਮ ਨੂੰ ਭੰਬਲ ਭੂਸੇ ਵਿੱਚ ਪਾ ਕੇ ਰੱਖਤਾ। ਆਹ ਇਤਿਹਾਸ ਹੈ ਇਹਨਾਂ ਦਾ, ਕੁਰਬਾਨੀ ਵਾਲਾ ਇਤਿਹਾਸ ਹੋਵੇ ਵਿਸ਼ਵ ਦੇ ਵਿੱਚ ਸ਼੍ਰੀ ਅਕਾਲ ਤਖਤ ਸਾਹਿਬ ਦੀ ਮਾਨ ਮਰਿਆਦਾ ਕਿਤੇ ਹੋਰ ਚੱਲਦੀ ਨਾ ਹੋਵੇ, ਤੇ ਜੋ ਇਹ ਖਿੱਲੀ ਉਡਾਉਣ ਲੱਗੇ ਵੇ ਨੇ ਇੱਕ ਦੂਜੇ ਦੀ, ਸਾਰੇ ਲੋਕਾਂ ਨੂੰ ਪਤਾ ਕਿ ਇਹਦਾ ਅਸਲ ਕਾਰਨ ਕੀ ਹੈ। ਕੀ ਇਹ ਅਕਾਲ ਤਖਤ ਸਾਹਿਬ ਤੋਂ ਕੋਈ ਪਰਿਵਾਰ ਵੱਡਾ ਹੈ? ਅਜੇ ਤੱਕ ਤਾਂ ਇਸ ਤਰ੍ਹਾਂ ਦਾ ਲੱਗਦੇ ਆ ਜਿੱਦਾਂ ਦੇ ਫੈਸਲੇ ਕਰਾਉਂਦੇ ਆ, ਆਪਣੀ ਮਰਜ਼ੀ ਮੁਤਾਬਕ ਕਰਾਉਂਦੇ ਆ। ਜਿਵੇਂ ਭਾਰਤ ਦੇ ਕਾਨੂੰਨ ਬਾਰੇ ਕਿਹਾ ਜਾਂਦਾ ਕਿ ਮੋਮ ਦਾ ਕਾਨੂੰਨ ਹੈ, ਆਮ ਲੋਕਾਂ ਲਈ ਬਹੁਤ ਸਖਤ ਹੈ ਤੇ ਵਿਸ਼ੇਸ਼ ਲੋਕਾਂ ਲਈ ਮਾੜਾ ਜਿਹਾ ਗਰਮ ਕਰਕੇ ਜਿੱਧਰ ਨੂੰ ਮਰਜ਼ੀ ਮੋੜ ਲਓ। ਇਹ ਚੀਜ਼ਾਂ ਸਾਹਮਣੇ ਆ ਨੇ। ਤੁਸੀਂ ਆਪ ਜਾ ਕੇ ਦੇਖੋ ਕਿ ਇਹਨਾਂ ਨੇ ਕੁਝ ਵਿਦਵਾਨ ਕਹਿ ਰਹੇ ਹੈ, ਕੋਈ ਜਥੇਦਾਰ ਵੀ ਕਹਿ ਰਹੇ ਹੈ, ਕੁਝ ਫੈਸਲੇ ਹੋਏ ਸਨ ਕਿ ਆਹ ਚੀਜ਼ ਸ਼ਾਇਦ ਉਹ 2023 ਦੀ ਗੱਲ ਹੈ ਜੇ ਮੈਂ ਨਾ ਭੁੱਲਦਾ ਹੋਵਾਂ, ਕਿ ਆਹ ਇੱਥੇ ਹੋ ਜਾਣਗੇ ਅਕਾਲ ਤਖਤ ਸਾਹਿਬ ਤੇ, ਤੇ ਆਹ ਜਥੇਦਾਰ ਜਿਹੜੇ ਲੋਕਲ ਪੱਧਰ ਦੇ ਹੈ ਮਾਮਲੇ ਉੱਥੇ ਵਿਚਾਰ ਲੈਣਗੇ। ਪਿਛਲੇ ਸਮੇਂ ਦੌਰਾਨ ਤਖਤ ਸ੍ਰੀ ਪਟਨਾ ਸਾਹਿਬ ਨੇ ਆ ਇੱਕ ਜਥੇਦਾਰ ਹੁੰਦਾ ਸੀ ਇਹਨਾਂ ਦਾ, ਰਣਜੀਤ ਸਿੰਘ ਗੌਰੇ ਮਸਕੀਨ, ਉਹਨਾਂ ਨੇ ਤਨਖਾਹੀਆ ਕਰਾਰ ਦੇਤਾ ਤੇ ਇੱਥੋਂ ਉਹਨਾਂ ਨੇ ਰੱਦ ਕਰਤਾ। ਇਹਨਾਂ ਨੂੰ ਘੱਟੋ ਘੱਟ ਇਹ ਤਾਂ ਪੁੱਛ ਲਓ ਵੀ ਜਿਹੜੇ ਉਹਦੇ ਤੇ ਇਲਜ਼ਾਮ ਲੱਗੇ ਹੋਏ ਨੇ, ਉਹ ਇਲਜ਼ਾਮ ਕਿਸ ਤਰ੍ਹਾਂ ਦੇ ਨੇ, ਕਿਹੋ ਜਿਹੇ ਅਖਲਾਕ ਦੇ ਨੇ। ਪਰ ਕਿਉਂਕਿ ਅਸੀਂ ਤਾਂ ਜਿਹੜਾ ਕੁਝ ਵੀ ਕਰਨਾ ਹੈ ਉਹ ਵਿਸ਼ੇਸ਼ ਸਕ੍ਰਿਪਟ ਦੇ ਆਧਾਰ ਤੇ ਕਰਨਾ ਹੈ, ਉਹਨਾਂ ਨੇ ਉਹਦੇ ਤੇ ਲਾਤਾ। ਇਹਨਾਂ ਨੇ ਫਿਰ ਤਖਤ ਸ੍ਰੀ ਪਟਨਾ ਸਾਹਿਬ ਤੋਂ ਗਿਆਨੀ ਕੁਲਦੀਪ ਸਿੰਘ ਗੜਗੱਜ ਕਾਰਜਕਾਰੀ ਜਥੇਦਾਰ ਤੇ ਬਾਬਾ ਟੇਕ ਸਿੰਘ ਧਨੌਲਾ, ਉਹਨਾਂ ਨੂੰ ਤਨਖਾਹੀਏ ਕਰਾਰ ਦੇ ਦਿੱਤਾ। ਨਾਲ ਸੁਖਬੀਰ ਸਿੰਘ ਬਾਦਲ ਪ੍ਰਧਾਨ Akali Dal ਬਾਦਲ, ਉਹਦੇ ਬਾਰੇ ਕਹਿਤਾ ਕਿ ਤੁਸੀਂ ਪੇਸ਼ ਹੋਵੋ ਜੀ, ਇੱਥੇ ਆ ਕੇ ਆਪਣਾ ਪੱਖ ਰੱਖੋ ਕਿ ਸਾਰੇ ਦੇ ਸਾਰੇ ਫੈਸਲੇ ਜਿਹੜੇ ਇਹ ਅੰਮ੍ਰਿਤਸਰ ਵਾਲੇ ਕਰਦੇ ਆ ਉਹ ਸਿਰਫ ਸਿਆਸੀ ਆਧਾਰ ਤੇ ਕਰਦੇ ਆ, ਤੁਹਾਡੀ ਸਾਜ਼ਿਸ਼ ਹੈ ਇਹਦੇ 'ਚ, ਤੁਹਾਡੇ ਮੁਤਾਬਕ ਹੈ। ਫਿਰ ਸਮਾਂ ਵਧਾਤਾ। ਉੱਥੇ ਜਿਹੜੇ ਭਾਈ ਬਲਦੇਵ ਸਿੰਘ ਹੋਰੀ ਪੰਜ ਪਿਆਰਿਆਂ ਦੇ ਮੁਖੀ ਜਥੇਦਾਰ ਨੇ, ਉਹ ਕਹਿੰਦੇ ਜੀ ਵੀ ਇੱਕ ਤਾਂ ਪੰਜ ਮੈਂਬਰੀ ਕਮੇਟੀ ਗਈ ਸੀ, 5 ਜਾਂ 6 ਮੈਂਬਰੀ, ਦੋਹਾਂ ਤਖਤਾਂ ਦਾ ਆਪਸ ਵਿੱਚ ਦੀ ਤਕਰਾਰ ਮਿਟਾਉਣ ਵਾਸਤੇ, ਤੇ ਦੂਜਾ ਉੱਥੇ ਜਿਹੜਾ ਆਪਸੀ ਵਿਵਾਦ ਹੈ, ਬਾਅਦ ਦੇ ਵਿੱਚ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਪ੍ਰਧਾਨ ਸਾਹਿਬ ਹਰਜਿੰਦਰ ਸਿੰਘ ਧਾਮੀ ਵਿੱਚ ਪੈ ਗਏ। ਉਹ ਕਹਿੰਦੇ ਜੀ ਸੁਖਬੀਰ ਸਿੰਘ ਬਾਦਲ ਨੂੰ ਟਾਈਮ ਹੋਰ ਦੇ ਦਿਓ, ਉਸ ਤੋਂ ਬਾਅਦ ਉਹ ਆ ਜਾਣਗੇ। 20 ਦਿਨ ਦਾ ਟਾਈਮ ਦੇਤਾ, ਲਗਭਗ 1 ਮਹੀਨਾ ਸੁਖਬੀਰ ਸਿੰਘ ਤੋਂ ਵੱਧ ਪੇਸ਼ ਨਹੀਂ ਹੋਏ। ਇੱਕ ਪਾਸੇ ਤੁਸੀਂ ਕਹਿੰਦੇ ਉਹਨਾਂ ਦਾ ਅਧਿਕਾਰ ਖੇਤਰ ਹੀ ਨਹੀਂ, ਜੇ ਅਧਿਕਾਰ ਖੇਤਰ ਨਹੀਂ ਤੇ ਫਿਰ ਜਾਮਣ ਭਰ ਕੇ ਇਹ ਕਿਉਂ ਕਹਿੰਦੇ ਹੋ ਕਿ ਉਹਨਾਂ ਨੂੰ ਟਾਈਮ ਦੇ ਦਿੱਤਾ ਜਾਵੇ? ਇਹ ਦੋਹਰੇ ਮਾਪਦੰਡ ਕਿਉਂ ਅਪਣਾਉਂਦੇ ਹੋ? ਪਹਿਲੇ ਹੀ ਤਖਤਾਂ ਦਾ ਬਹੁਤ ਜ਼ਿਆਦਾ ਤੁਸੀਂ ਆਪ ਘਾਣ ਕਰ ਚੁੱਕੇ ਹੋ, ਮਰਿਆਦਾਵਾਂ ਦਾ ਘਾਣ ਕਰ ਚੁੱਕੇ ਹੋ, ਤੇ ਅਜੇ ਤੁਸੀਂ ਸੰਭਲੇ ਨਹੀਂ। ਇਹਨਾਂ ਦਾ ਕਿੱਤਾ ਰੁਤਬਾ ਹੁੰਦਾ ਸੀ ਜਿਹੜਾ ਤੁਸੀਂ ਕਿੱਥੋਂ ਤੱਕ ਲੈ ਗਏ ਹੋ। ਸੋ ਲਗਾਤਾਰਤਾ ਦੇ ਵਿੱਚ ਜੋ ਕੁਝ ਇਹਨਾਂ ਨੇ ਕੀਤਾ, ਇੱਕ ਜਥੇਦਾਰ ਹੁੰਦਾ ਸੀ, ਇੱਕ ਜਥੇਦਾਰ ਦੀ ਨਿਯੁਕਤੀ ਵੀ ਸਾਰਾ ਕੁਝ ਢਾਹ ਕੇ ਸਰਕਟ ਹਾਊਸ 'ਚੋਂ ਹੋਈ, ਤੇ ਇੱਕ ਨੇ ਪੰਜ ਪਿਆਰੇ ਇਕੱਠੇ ਕਰਕੇ ਹੁਕਮਨਾਮਾ ਸੁਣਾਇਆ, ਫੈਕਸ ਤੇ ਭੇਜਤਾ ਬੀਬੀ ਜਗੀਰ ਕੌਰ ਵੇਲੇ। ਇਹ ਕੀ ਨਹੀਂ ਕੀਤਾ ਇਹਨਾਂ ਨੇ? ਇੱਥੇ ਦੂਜੇ ਧਰਮਾਂ ਦੇ ਵਿੱਚ ਅਸੀਂ ਵੇਖਦੇ ਹਾਂ ਉਹਨਾਂ ਦਾ ਮੁਖੀ ਨਿਯੁਕਤ ਕਰਨਾ ਹੋਵੇ ਤਾਂ ਬਹੁਤ ਵੱਡਾ ਵਿਦਵਾਨ ਲੱਭਦੇ ਆ, ਤੇ ਇੱਥੇ ਅਸੀਂ ਉਹ ਲੱਭਦੇ ਹਾਂ ਜਿਹੜਾ ਪੰਜ ਬਾਣੀਆਂ ਦਾ ਪਾਠ ਹੀ ਨਾ ਆਉਂਦਾ ਹੋਵੇ। ਅਸੀਂ ਸਭ ਕਿਉਂ ਨਹੀਂ ਸਿੱਖਦਾ? ਇਹ ਜਿਹੜਾ ਤਖਤਾਂ ਦਾ ਟਕਰਾਅ ਆਇਆ, ਇਹ ਬਹੁਤ ਮੰਦਭਾਗਾ ਹੈ। ਮੇਰਾ ਖਿਆਲ ਕੁਝ ਵਿਦਵਾਨ ਲੋਕਾਂ ਨੂੰ ਵਿੱਚ ਪੈਣਾ ਚਾਹੀਦਾ ਹੈ, ਕੋਈ ਇਹੋ ਜਿਹਾ ਰਸਤਾ ਕੱਢੋ ਜਿਹੜਾ ਸਰਬ ਪ੍ਰਵਾਨਿਤ ਹੋਵੇ ਤੇ ਸਾਡੇ ਤਖਤਾਂ ਦੀ ਮਾਨ ਮਰਿਆਦਾ ਨੂੰ ਢਾਹ ਨਾ ਲੱਗੇ, ਉੱਚਾ ਜਾਵੇ, ਤੇ ਆਪਸ ਵਿੱਚ ਦੀ ਇਹਨਾਂ ਦੇ ਮਤਭੇਦ ਭੁਲਾ ਕੇ ਕੋਈ ਸਰਬ ਪ੍ਰਵਾਨਿਤ ਹੱਲ ਕੱਢਿਆ ਜਾਣਾ ਚਾਹੀਦਾ ਹੈ।
ਜੀ।
ਢੱਲ ਸਾਹਿਬ, ਪੰਜਾਬ ਕੈਬਨਿਟ ਦੇ ਵਿੱਚ ਇੱਕ ਵਾਰ ਫੇਰ ਵਿਸਥਾਰ ਹੋਇਆ। ਸੰਜੀਵ ਅਰੋੜਾ ਹਾਲਾਂਕਿ ਨਵੇਂ-ਨਵੇਂ ਐਮਐਲਏ ਬਣੇ ਸੀ ਤੇ ਉਹਨਾਂ ਦੇ ਨਾਲ ਇੱਕ ਤਰ੍ਹਾਂ ਦਾ ਵਾਅਦਾ ਕਹਿ ਲਓ, ਐਲਾਨ ਕਹਿ ਲਓ ਕੀਤਾ ਗਿਆ ਸੀਗਾ ਕਿ ਉਹਨਾਂ ਨੂੰ ਮੰਤਰੀ ਮੰਡਲ ਦੇ ਵਿੱਚ ਸ਼ਾਮਲ ਕੀਤਾ ਜਾਏਗਾ ਤੇ ਹੁਣ ਮੰਤਰੀ ਬਣ ਗਏ ਨੇ, ਪਰ ਉਹਨਾਂ ਦੇ ਆਉਣ ਦੇ ਨਾਲ ਕੁਲਦੀਪ ਸਿੰਘ ਧਾਲੀਵਾਲ ਹੋਰਾਂ ਦੀ ਛੁੱਟੀ ਹੋ ਗਈ। ਹਾਲਾਂਕਿ ਧਾਲੀਵਾਲ ਸਾਹਿਬ ਕਹਿੰਦੇ ਨਜ਼ਰ ਆ ਰਹੇ ਨੇ ਕਿ ਪਾਰਟੀ ਦੇ ਸਿਪਾਹੀ ਨੇ, ਜੋ ਪਾਰਟੀ ਨੇ ਉਹਨਾਂ ਨੂੰ ਕਿਹਾ ਉਦਾਂ ਹੀ ਉਹਨਾਂ ਨੇ ਕੀਤਾ। ਉਹਨਾਂ ਨੇ ਕਿਹਾ ਸੀਗਾ ਕਿਸੇ ਹੋਰ ਨੂੰ ਮੌਕਾ ਦੇਣਾ ਹੈ ਤਾਂ ਇਸ ਕਰਕੇ ਤੁਸੀਂ ਪਿੱਛੇ ਹਟ ਜਾਓ, ਕਹਿੰਦੇ ਮੈਂ ਉਸੇ ਤਰ੍ਹਾਂ ਹੀ ਕੀਤਾ, ਅਸਤੀਫਾ ਦੇ ਦਿੱਤਾ। ਤਾਂ ਕੁਲਦੀਪ ਸਿੰਘ ਧਾਲੀਵਾਲ ਚਲੇ ਗਏ, ਉਹਨਾਂ ਦੀ ਥਾਂ ਦੇ ਉੱਤੇ ਹੁਣ ਸੰਜੀਵ ਅਰੋੜਾ ਆਏ ਨੇ ਤੇ ਉਹਨਾਂ ਵਾਲਾ ਐਨਆਰਆਈ ਮਾਮਲਿਆਂ ਵਾਲਾ ਵਿਭਾਗ ਤੇ ਇੱਕ ਤਰਨਪ੍ਰੀਤ ਸੌਂਦ ਵਾਲਾ ਵਣਜ ਤੇ ਜਿਹੜਾ ਉਦਯੋਗ ਵਗੈਰਾ ਦਾ ਵਿਭਾਗ ਆ ਉਹ ਸੰਜੀਵ ਅਰੋੜਾ ਦੇ ਹਿੱਸੇ ਆ ਗਿਆ।
ਦੇਖੋ, ਇਹ ਸਿਆਸੀ ਤਿਕੜਮਬਾਜ਼ੀਆਂ ਕਰਦੇ ਨੇ। ਅਜੇ ਦੋ ਕੁ ਅਹੁਦੇ ਰੱਖ ਲਏ ਨਾ, ਤਰਨਤਾਰਨ ਦੀ ਚੋਣ ਆ ਰਹੀ ਹੈ,
ਹੂੰ ਹੂੰ
ਉਹ ਉੱਥੇ ਵੀ ਅਨਾਉਂਸਮੈਂਟ ਕਰਨੀ ਹੈ ਕਿ ਅਸੀਂ ਤੁਸੀਂ ਜਿਤਾ ਦਿਓ, ਅਸੀਂ ਮੰਤਰੀ ਬਣਾਵਾਂਗੇ। ਭੱਠ ਪਿਆ ਸੋਨਾ ਜਿਹੜਾ ਕੰਨਾਂ ਨੂੰ ਖਾਵੇ। ਇੱਕ ਦੋ ਮੰਤਰੀਆਂ ਨੂੰ ਛੱਡ ਕੇ ਪਹਿਲਾਂ ਪੁਰਾਣਿਆਂ ਦੀ ਕਾਰਗੁਜ਼ਾਰੀ ਦੱਸ ਦਿਓ ਵੀ ਆਹ ਉਹਨਾਂ ਨੇ ਪੰਜਾਬ ਦੇ ਲੋਕਾਂ ਦੇ ਹਿੱਤ 'ਚ ਕਰਕੇ ਦਿਖਾਇਆ ਹੈ। ਕੁਲਦੀਪ ਸਿੰਘ ਧਾਲੀਵਾਲ ਤੇ ਕੋਈ ਇਲਜ਼ਾਮ ਨਹੀਂ, ਉਹਨਾਂ ਨੇ ਕੰਮ ਕਰਕੇ ਦਿਖਾਇਆ ਹੈ। ਜਿਵੇਂ ਸਾਡੇ ਵਿੱਤ ਮੰਤਰੀ ਹਰਪਾਲ ਸਿੰਘ ਚੀਮਾ ਹੈ, ਇਸੇ ਤਰ੍ਹਾਂ ਸਿਹਤ ਮੰਤਰੀ ਬਾਰੇ ਕਿਹਾ ਜਾ ਰਿਹਾ ਕਿ ਉਹਦੀ ਕਾਰਗੁਜ਼ਾਰੀ ਵੀ ਚੰਗੀ ਹੈ। ਇਹਨਾਂ ਨੇ ਹੁਣ ਕੁਲਦੀਪ ਸਿੰਘ ਧਾਲੀਵਾਲ ਨੇ 11,000 ਏਕੜ ਜ਼ਮੀਨ ਕਹਿੰਦੇ ਸਰਕਾਰੀ ਛਡਾ ਕੇ ਦਿੱਤੀ ਹੈ ਤੇ ਜਿਹੜਾ ਚੰਡੀਗੜ੍ਹ ਦੇ ਆਸੇ-ਪਾਸੇ ਵਾਲੇ ਮੁਰੱਬੇ ਹੈ ਉਧਰਲੇ ਪਾਸੇ ਧਿਆਨ ਹੀ ਨਹੀਂ ਗਿਆ, ਹੁਣ ਤਾਂ ਬੰਦ ਹੀ ਹੋ ਗਿਆ, ਜ਼ਬਾਨ ਤੇ ਟੇਪ ਲੱਗ ਗਈ। ਜਿਹੜੇ ਬੰਦੇ ਧਰਵਿੰਦਰ ਜੀ ਸੁਨਿਆਰਤਾ ਮੁਤਾਬਕ ਪ੍ਰੋਫੈਸਰ ਬਲਜਿੰਦਰ ਕੌਰ ਨੇ ਦੂਜੀ ਵਾਰ ਨੇ, ਪ੍ਰਿੰਸੀਪਲ ਬੁੱਧਰਾਮ ਨੇ ਦੂਜੀ ਵਾਰ ਨੇ, ਮੇਰੇ ਖਿਆਲ ਉਹ ਬੀਬੀ ਜਿਹੜੀ ਜਗਰਾਉਂ ਵਾਲੀ ਆ ਮਾਣੂਕੇ, ਉਹ ਵੀ ਦੂਜੀ ਵਾਰ ਹੈ। ਇਸੇ ਤਰ੍ਹਾਂ ਜਿਹੜੇ ਚਲੋ ਉਹਨਾਂ ਨੂੰ ਤਾਂ ਡਿਪਟੀ ਸਪੀਕਰ ਬਣਾਤਾ ਜਿਹੜੇ ਜੈ ਕਿਸ਼ਨ ਰੋੜੀ ਸਾਹਿਬ ਨੇ। ਇਸ ਤਰ੍ਹਾਂ ਦੇ ਬਹੁਤ ਸਾਰੇ ਆਗੂ ਹੈਗੇ ਆ ਜਿਹੜੇ ਦੂਜੀ ਦੂਜੀ ਵਾਰ ਮੈਦਾਨ 'ਚ ਆਏ ਵੇ ਨੇ, ਪਰ ਉਹਨਾਂ ਨੂੰ ਕੋਈ ਅਹੁਦਾ ਨਹੀਂ ਦਿੱਤਾ ਗਿਆ, ਕੋਈ ਮੰਤਰੀ ਮੰਡਲ 'ਚ ਨਹੀਂ ਲਿਆ। ਹੁਣ ਜਦੋਂ ਕੁਲਦੀਪ ਸਿੰਘ ਹੋਰ ਕਹਿ ਕੀ ਸਕਦੇ ਆ। ਲੇਕਿਨ ਇੱਕ ਗੱਲ ਮੈਂ ਉਹਨਾਂ ਦੀ ਸੁਣ ਰਿਹਾ ਸੀ ਕਿਤੋਂ ਕਿ ਮੈਂ ਭਾਈ ਆਪਦੇ ਇਲਾਕੇ ਦੇ ਲੋਕਾਂ ਨਾਲ ਗੱਲ ਕਰਾਂਗਾ, ਉਹਨਾਂ ਦੇ ਵਿੱਚ ਬੈਠਾਂਗਾ, ਅਸੀਂ ਭਵਿੱਖ ਦੀ ਰਾਜਨੀਤੀ ਕੀ ਕਰਨੀ ਹੈ ਉਹਦੇ ਉੱਤੇ ਵਿਚਾਰ ਵਟਾਂਦਰੇ ਕੀਤੇ ਜਾਣਗੇ। ਸੋ ਜਿਹੜੇ ਇੱਕ ਆ ਗਏ ਤੇ ਇੱਕ ਚਲੇ ਗਏ, ਟੱਬਰ ਬਰਾਬਰ ਦਾ ਬਰਾਬਰ। ਇਹ ਤਾਂ ਹੁਣ ਇਹਨਾਂ ਨੇ ਦੇਖਣਾ ਕਿ ਕਿਹੜੇ ਬੰਦੇ ਤੋਂ ਕਿਹੜਾ ਕੰਮ ਲੈਣਾ ਹੈ। ਕੀ ਜਿਹੜੇ ਵਾਅਦੇ ਕਰਕੇ ਆਏ ਨੇ ਸੰਜੀਵ ਅਰੋੜਾ ਸਾਹਿਬ, ਉਹ ਆਪਣੇ ਵਾਅਦਿਆਂ ਤੇ ਖਰੇ ਉਤਰਨਗੇ, ਜਾਂ ਪਹਿਲਾਂ ਜਿਹੜੇ ਜਲੰਧਰ 'ਚ ਵਾਅਦੇ ਕੀਤੇ ਗਏ ਸੀਗੇ ਮਹਿੰਦਰ ਭਗਤ ਵੱਲੋਂ, ਕਿ ਮਹਿੰਦਰ ਭਗਤ ਸਾਹਿਬ ਨੇ ਉਹ ਸਾਰੇ ਵਾਅਦੇ ਪੂਰੇ ਕਰਤੇ? ਸੋ ਇਹ ਸਾਰੇ ਸਵਾਲ ਨੇ, ਇਹਨਾਂ ਦਾ ਜਵਾਬ ਤਾਂ ਆਮ ਆਦਮੀ ਪਾਰਟੀ ਦੇ ਪ੍ਰਧਾਨ ਅਮਨ ਅਰੋੜਾ ਸਾਹਿਬ ਦੇਣ, ਮੁੱਖ ਮੰਤਰੀ ਸਾਹਿਬ ਦੇਣ ਜਾਂ ਸੁਪਰੀਮੋ ਸਾਹਿਬ ਦੇਣ। ਜੀ
ਜੀ ਬਿਲਕੁਲ ਜੀ। ਤੇ ਢੱਲ ਸਾਹਿਬ, ਇੱਕ ਹੋਰ ਵੱਡੀ ਤੇ ਅਹਿਮ ਖਬਰ ਹੈ ਜਿਹਦਾ ਰੁਖ ਕਰਨਾ ਹੋਇਆ ਕਿ ਕਾਂਗਰਸ ਦੇ ਵਿੱਚ ਘਮਾਸਾਨ ਜਿਹਾ ਪੈਂਦਾ ਹੋਇਆ ਨਜ਼ਰ ਆ ਰਿਹਾ ਹੈ। ਹਾਲਾਂਕਿ ਜਿਹੜੇ ਲੀਡਰ ਨੇ ਇੱਕ ਦੂਜੇ ਨੂੰ ਨਸੀਹਤਾਂ ਵੀ ਦੇ ਰਹੇ ਨੇ। ਸੁਖਜਿੰਦਰ ਸਿੰਘ ਰੰਧਾਵਾ ਹੋਰਾਂ ਨੇ ਕਹਿ ਦਿੱਤਾ ਕਿ ਪਹਿਲਾਂ ਤੁਸੀਂ ਜਿਹੜਾ ਮਾਮਲਾ ਚੱਲ ਰਿਹਾ ਹੈ ਆਪਸ ਦੇ ਵਿੱਚ ਆਪਾਂ ਨਾਰਾਜ਼ਗੀਆਂ ਦੂਰ ਕਰ ਲਈਏ, ਜਿਹੜਾ ਸੀਐਮ ਦੇ ਚਿਹਰੇ ਦੀ ਚਰਚਾ ਬਾਅਦ ਚ ਕਰਾਂਗੇ। ਇਹ ਉਹਨਾਂ ਦਾ ਬਿਆਨ ਕਾਫੀ ਚਰਚਾ ਦੇ ਵਿੱਚ ਰਿਹਾ। ਉਸ ਤੋਂ ਇਲਾਵਾ ਇੱਕ ਦੂਜੇ ਦੇ ਜਿਹੜੇ ਨਾਮਾਂ ਦਾ ਜ਼ਿਕਰ ਕਿ ਇਹ ਸੀਐਮ ਦਾ ਚਿਹਰਾ ਹੋਣਾ ਚਾਹੀਦਾ, ਉਹ ਵੀ ਕਾਫੀ ਚਰਚਾ ਸੀ। ਤੇ ਜੋ ਕੁਝ ਲੁਧਿਆਣਾ ਪੱਛਮੀ ਵਾਲੀ ਜ਼ਿਮਨੀ ਚੋਣ ਦੇ ਵਿੱਚ ਹੋਇਆ, ਉਹਦੇ ਵੀ ਕਈ ਤਰ੍ਹਾਂ ਦੇ ਸਵਾਲ ਖੜੇ ਕਰ ਦਿੱਤੇ ਨੇ। ਹਾਲਾਂਕਿ ਕਾਂਗਰਸੀ ਲੀਡਰ ਕਹਿੰਦੇ ਨੇ ਕਿ ਸਭ ਠੀਕ ਠਾਕ ਹੈ, ਪਰ ਰਾਹੁਲ ਗਾਂਧੀ ਕਹਿੰਦੇ ਇਸ ਪੂਰੇ ਵਰਤਾਰੇ ਤੋਂ ਕਾਫੀ ਨਾਰਾਜ਼ ਦਿਖਾਈ ਦੇ ਰਹੇ ਨੇ।
ਬਿਲਕੁਲ ਜੀ, ਇਹ ਕਾਂਗਰਸੀਆਂ ਦਾ ਕੰਮ ਹੈ ਕਿ ਜਿਹੜੀ ਕੜ੍ਹੀ ਕੋਈ ਨਹੀਂ ਘੋਲਦਾ, ਉਹ ਅਸੀਂ ਆਪ ਹੀ ਘੋਲ ਲੈਣੀ ਹੈ। ਇਹ ਗੱਲ ਉਹਨਾਂ ਦੇ ਹਿੱਸੇ ਦੇ ਵਿੱਚ ਆਉਂਦੀ ਹੈ। ਜੋ ਕੁਝ ਧਮੱਚੜ ਇੱਥੇ ਪਿਆ, ਉਹ ਕੱਲਾ ਕੱਲਾ ਦੁਨੀਆ ਨੇ ਦੇਖਿਆ ਹੋਇਆ। ਉੱਥੇ ਪਹਿਲਾਂ ਤਾਂ ਉਮੀਦਵਾਰ ਸਾਹਿਬ ਹੀ ਕਹਿੰਦੇ ਕਿ ਫਲਾਣੇ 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 ਮੇਰੇ ਇਲਾਕੇ 'ਚ ਨਾ ਆਉਣ। ਬਾਅਦ ਦੇ ਵਿੱਚ ਕਹਿੰਦੇ ਉਹਨਾਂ ਦਾ ਆਪਦਾ ਹੀ ਫਰਜ਼ ਬਣਦਾ ਸੀ, ਉਹਨਾਂ ਨੂੰ ਆਉਣਾ ਚਾਹੀਦਾ ਸੀ। ਤੁਸੀਂ ਨਾ ਕਿਹੋ, ਉਹਨਾਂ ਨੂੰ ਆਉਣਾ ਚਾਹੀਦਾ ਸੀ। ਇਹ ਚੀਜ਼ਾਂ ਜਿਹੜੀਆਂ ਆਪਣੇ ਆਪ ਦੇ ਵਿੱਚ ਜਾ ਕੇ ਧਰਮਿੰਦਰ ਬਹੁਤ ਕਈ ਵਾਰ ਇਹ ਜਿੱਤੀ ਹੋਈ ਬਾਜੀ ਹਾਰ ਬਹਿੰਦੇ ਨੇ। ਪ੍ਰਮੁੱਖ ਤੌਰ ਤੇ ਗੱਲ ਇਹ ਹੋਈ ਹੈ। ਹੁਣ ਜਿਹੜਾ ਕੁਝ ਇੱਥੇ ਵਾਪਰਿਆ, ਉਹ ਕਹਿੰਦਾ ਜਿੰਨਾ ਮੂੰਹ ਉਨੀਆਂ ਗੱਲਾਂ, ਇੱਕ ਦੂਜੇ ਦੇ ਨਾਲ ਨਾ। ਸੁਖਜਿੰਦਰ ਰੰਧਾਵਾ ਨੇ ਠੀਕ ਕਿਹਾ ਕਿ ਪਹਿਲਾਂ ਜਿੱਤ ਤਾਂ ਜਾਓ। ਇਹ ਕੋਈ ਪਹਿਲੀ ਵਾਰ ਥੋੜੀ ਹੋਇਆਗਾ। ਤੁਸੀਂ ਯਾਦ ਕਰੋ 2012 ਦੇ ਵਿੱਚ ਇਹਨਾਂ ਦਾ ਉਸ ਵੇਲੇ ਦਾ ਆਗੂ ਕੈਪਟਨ ਅਮਰਿੰਦਰ ਸਿੰਘ 3-4 ਦਿਨ ਪਹਿਲਾਂ ਹੀ ਰਾਜਪਾਲ ਸਾਹਿਬ ਕੋਲੇ ਜਾ ਕੇ ਮੰਤਰੀਆਂ ਦੀ ਸੂਚੀ ਸੌਂਪ ਆਇਆ। ਆ ਚੱਕੋ ਜੀ, ਸਾਡੇ ਆਹ ਆਹ ਮੰਤਰੀ ਹੋਣਗੇ, ਆਹ ਆਹ ਮਹਿਕਮਾ ਦਿੱਤਾ ਜਾਊ। ਉਹ ਭਾਈ ਪਿੰਡ ਵੱਜਿਆ ਨਹੀਂ, ਉਹ ਚੱਕੇ ਪਹਿਲਾਂ।
ਤੁਸੀਂ ਕਰਦੇ ਕੀ ਪਏ ਹੋ? ਤੁਹਾਨੂੰ ਕਿਹਨੇ ਕਿ ਸਰਟੀਫਿਕੇਟ ਦੇਤਾ ਕਿ ਤੁਹਾਡੇ 60 ਬੰਦੇ ਜਿੱਤ ਗਏ? ਤੇ ਹੋਇਆ ਕੀ? ਪਹਿਲੇ ਰਾਊਂਡ ਜੇ ਮਾੜੇ ਜਿਹੇ ਅੱਗੇ ਚੱਲੇ, ਉਦੋਂ ਬਾਅਦ ਦੂਜੇ। ਤੁਹਾਨੂੰ ਇਹ ਵੀ ਯਾਦ ਹੋਵੇਗਾ ਉਸ ਵੇਲੇ ਜਿਹੜੇ ਬਹੁਤ ਸਾਰੇ ਅਧਿਕਾਰੀ ਵੀ ਮੈਂ ਉਹਨਾਂ ਨੂੰ ਇਹ ਵੀ ਵੰਡਦੇ ਸੀ, ਆਹ ਸਾਡਾ ਚੀਫ ਸੈਕਟਰੀ ਹੋਊਗਾ, ਆਹ ਸਾਡਾ ਡੀਜੀਪੀ ਹੋਊਗਾ, ਤੇ ਲੋਕ ਉਸ ਗਿਣਤੀ ਦੀ ਤਰੀਕ ਤੱਕ ਉਹਨਾਂ ਨੂੰ ਸਲੂਟ ਮਾਰਦੇ ਰਹੇ। ਹੁਣ ਵੀ ਠੀਕ ਕਿਹਾ ਸੁਖਜਿੰਦਰ ਰੰਧਾਵੇ ਨੇ ਕਿ ਤੁਸੀਂ ਭਾਈ ਪਹਿਲਾਂ ਜਿੱਤ ਜਾਓ, ਬਾਅਦ ਦੇ ਵਿੱਚ ਇਹ ਸਾਰਾ ਕੁਝ ਹੋ ਜੂ। ਤੇ ਰਾਹੁਲ ਗਾਂਧੀ ਨੇ ਦੋ ਟੁੱਕ ਸੁਣਾਤੀ ਇਹਨਾਂ ਨੂੰ। ਰਾਹੁਲ ਗਾਂਧੀ ਕਹਿੰਦੇ ਵੀ ਜਾਂ ਤਾਂ ਆ ਜਾਓ ਅਨੁਸ਼ਾਸਨ 'ਚ, ਕੰਮ ਕਰਨਾ ਕਰ ਦਿਓ ਸ਼ੁਰੂ, ਤੇ ਨਹੀਂ ਫਿਰ ਜਿਹੜਾ ਹੈਗਾ ਹੋਰ ਸਖਤੀ ਦਾ ਪਾਲਣਾ ਕਰਨਾ ਪਊਗਾ। ਰਾਹੁਲ ਗਾਂਧੀ ਜੀ, ਜੇ ਤੁਹਾਡੇ ਵੱਲੋਂ ਤੜਾਵਾਂ ਢਿੱਲੀਆਂ ਨੇ ਤਾਂ ਹੀ ਇਹ ਕੁਛ ਕਰਦੇ ਐ, ਜੇ ਕਿਤੇ ਤੁਸੀਂ ਤੜਾਵਾਂ ਕੱਸੀਆਂ ਹੁੰਦੀਆਂ ਇਹਨਾਂ ਦੀ ਕੀ ਜ਼ਰੂਰਤ ਸੀ? ਇੱਥੇ ਆ ਸੁਪਰੀਮੋ ਸਾਹਿਬ ਵੀ ਤਾਂ ਤੜਾਵਾਂ ਕੱਸੀ ਫਿਰਦੇ ਆ, ਨਤੀਜਾ ਜੋ ਮਰਜ਼ੀ ਨਿਕਲੇ। ਕੁਝ ਤੁਹਾਨੂੰ ਆਪਣੀਆਂ ਨੀਤੀਆਂ ਦੇ ਵਿੱਚ ਬਦਲਾਅ ਲਾਉਣਾ ਪਏਗਾ, ਉਹ ਬਦਲਾਅ ਦੇ ਨਾਲ ਹੀ ਮਾਮਲਾ ਅੱਗੇ ਵਧ ਸਕਦਾ ਹੈ। ਜੀ
ਜੀ ਬਿਲਕੁਲ ਜੀ। ਤੇ ਢਿੱਲੋਂ ਸਾਹਿਬ, ਹੋਰ ਵੀ ਕਈ ਅਪਡੇਟਸ ਨੇ। ਇੱਕ ਤਾਂ ਵੈਦਰ ਕਾਫੀ ਹੈ ਜਿਹੜਾ ਉਹ ਬਦਲਦਾ ਹੋਇਆ ਨਜ਼ਰ ਆ ਰਿਹਾ ਹੈ, ਯਾਨੀ ਕਿ ਮੌਸਮ ਵਿਭਾਗ ਵੱਲੋਂ ਕਈ ਤਰ੍ਹਾਂ ਦੇ ਅਲਰਟ ਜਾਰੀ ਕਰ ਰਹੇ ਨੇ। ਇੱਕ ਪਾਸੇ ਅਮਰੀਕਾ ਦੇ ਟੈਕਸਾਸ ਦੇ ਵਿੱਚ ਵੀ ਹੜ੍ਹ ਆ ਗਏ ਤੇ ਦੂਜੇ ਪਾਸੇ ਹਿਮਾਚਲ ਪ੍ਰਦੇਸ਼ ਦੇ ਵਿੱਚ ਲਗਾਤਾਰ ਬੱਦਲ ਫਟਣ ਦੀਆਂ ਘਟਨਾਵਾਂ ਵਾਪਰ ਗਈਆਂ ਤੇ ਹੋਰ ਵੀ ਕਾਫੀ ਕੁਝ ਹੁੰਦਾ ਨਜ਼ਰ ਆਇਆ ਇਸ ਮੌਸਮ ਦੇ ਦੌਰਾਨ। ਡੈਮਸ ਦੇ ਵਿੱਚ ਪਾਣੀ ਦਾ ਵਾਧਾ ਪੱਧਰ ਚਿੰਤਾ ਦਾ ਵਿਸ਼ਾ ਬਣਿਆ ਹੋਇਆ ਹੈ। ਇਸ ਕਰਕੇ ਪੰਜਾਬ ਦੇ ਵਿੱਚ ਵੀ ਇਹਤਿਆਤ ਵਰਤ ਰਹੇ ਨੇ ਲੋਕ, ਸਹਿਮ ਦਾ ਮਾਹੌਲ ਹੈ। ਤਾਂ ਕੁੱਲ ਮਿਲਾ ਕੇ ਕਾਫੀ ਸੜਕਾਂ ਵਗੈਰਾ ਜਾਮ ਹੋ ਗਈਆਂ, ਬਿਜਲੀ ਸਪਲਾਈ ਠੱਪ ਹੋ ਗਈ, ਤਾਂ ਮੌਸਮ ਨੇ ਕਾਫੀ ਮਾਰ ਮਾਰੀ ਹੈ ਜੀ।
ਦੇਖੋ, ਇਹਨਾਂ ਦਿਨਾਂ ਦੇ ਵਿੱਚ ਮੌਸਮ ਦੇ ਵਿੱਚ ਤਬਦੀਲੀ ਧਰਵਿੰਦਰ ਆਉਂਦੀ ਹੈ। ਅਜੇ ਭਾਵੇਂ ਸਾਉਣ ਦਾ ਮਹੀਨਾ ਚੜ੍ਹਨ ਦੇ ਵਿੱਚ 4-5 ਦਿਨ ਪਏ ਨੇ, ਪਰ ਮੌਸਮ ਨੇ ਆਪਣੇ ਰੰਗ ਦਿਖਾਉਣੇ ਸ਼ੁਰੂ ਕਰਤੇ। ਆਮ ਤੌਰ ਤੇ ਜੇ ਕਹਿੰਦੇ ਆ ਕਿ ਜੂਨ ਦੇ ਦੂਜੇ ਹਫ਼ਤੇ ਚੰਗੀ ਬਰਸਾਤ ਹੋ ਜਾਵੇ, ਉਹਦਾ ਫਾਇਦਾ ਪੰਜਾਬ ਨੂੰ ਪਹੁੰਚਦਾ ਹੈ, ਉਹ ਖੇਤਰ ਨੂੰ ਪਹੁੰਚਦਾ ਜਿੱਥੇ ਇਹ ਝੋਨਾ ਲਵਾ ਰਹੇ ਨੇ। ਪਰ ਬਹੁਤ ਸਾਰੇ ਥਾਵਾਂ ਦੇ ਉੱਤੇ ਬਰਸਾਤ ਦਾ ਇਹ ਤਾਂ ਕੋਈ ਪਤਾ ਨਹੀਂ ਹੁੰਦਾ। ਉਹ ਕਹਿੰਦਾ ਮੈਂ ਰੋਕੂੰਗਾ, ਮੈਂ ਰੋਕੂੰਗਾ, ਆ ਰੋਕ ਲਓ ਜਿਹਨੇ ਰੋਕਣਾ। ਹੁਣ ਇੱਥੇ ਕੰਮ ਇਹ ਹੁੰਦਾ, ਖਾਣ ਪੀਣ ਨੂੰ ਭਾਗ ਭਰੀ ਤੇ ਡੰਡੇ ਖਾਣ ਨੂੰ ਕੋਈ।
ਪਹਿਲਾਂ ਹਰਿਆਣੇ ਬਾਰੇ ਮਸ਼ਹੂਰ ਹੁੰਦਾ ਸੀ, ਆ ਸਰਾਲਾ ਟੱਪੋ ਰਾਜਪੁਰੇ ਤੋਂ ਅਗਲੇ ਪਾਸੇ, ਉੱਥੇ SYL ਤੇ ਗੇਟ ਲੱਗੇ ਹੋਏ ਨੇ। ਊਂ ਤਾਂ ਉਹ ਪਾਣੀ ਦੀ ਪੁਕਾਰ ਬਹੁਤ ਕਰਦੇ ਆ, ਪਾਣੀ ਪਾਣੀ ਪਾਣੀ। ਜਦੋਂ ਬਰਸਾਤਾਂ ਦਾ ਦੌਰ ਵੱਧ ਜਾਂਦਾ, ਤੇਜ਼ ਹੋ ਜਾਂਦੀਆਂ ਨੇ, ਫਿਰ ਉਹ SYL ਦੇ ਗੇਟ ਵੀ ਬੰਦ ਕਰ ਦਿੰਦੇ ਨੇ। ਭਾਵ ਨੁਕਸਾਨ ਤੁਸੀਂ ਕਰਾਓ। ਇਸੇ ਕਰਕੇ ਜਿਹੜਾ ਇੱਕ ਨਿਯਮ ਬਣਿਆ ਵਾ ਰਾਪੇਰੀਅਨ ਸਿਧਾਂਤ, ਉਹਦਾ ਮਤਲਬ ਹੀ ਇਹ ਹੈ ਰਿਪੇਰੀਅਨ ਦਾ ਕਿ ਸਭ ਤੋਂ ਪਹਿਲਾਂ ਹੱਕ ਉਹਨਾਂ ਦਾ ਜਿੱਥੋਂ ਦਰਿਆ ਨਿਕਲਦਾ ਵਹਿੰਦਾ, ਕਿਉਂਕਿ ਨੁਕਸਾਨ ਉਹਨਾਂ ਲੋਕਾਂ ਦਾ ਜ਼ਿਆਦਾ ਹੁੰਦਾ। ਇਸ ਕਰਕੇ ਇਹਦੇ ਤੋਂ ਬਚਣ ਦੀ ਜ਼ਰੂਰਤ ਹੈ। ਇਹ ਉਹਨਾਂ ਲੋਕਾਂ ਦਾ ਪਹਿਲਾ ਹੱਕ ਹੈ ਕਿਉਂਕਿ ਉਹਨਾਂ ਦਾ ਨੁਕਸਾਨ ਹੁੰਦਾ ਹੈ। ਪਰ ਇੱਥੇ ਜਿਹੜਾ ਧਮੱਚੜ ਪਾਇਆ ਜਾਂਦਾ ਹੈ, ਸਾਨੂੰ ਪਾਣੀ, ਸਾਨੂੰ ਪਾਣੀ, ਸਾਨੂੰ ਪਾਣੀ, ਤੇ ਜਦੋਂ ਵੱਧ ਜੇ ਸਾਨੂੰ ਨਹੀਂ ਚਾਹੀਦਾ ਜੀ, ਆਪਦੇ ਏਰੀਏ 'ਚ ਰੱਖ ਲਓ। ਜੇ ਨੁਕਸਾਨ ਸਹਿਣਾ ਤੇ ਫਾਇਦਾ ਵੀ ਉਹਨੇ ਲੈਣਾ। ਜੇ ਨੁਕਸਾਨ ਵੇਲੇ ਤੁਸੀਂ ਨੱਕ ਮੋੜਨਾ, ਫਿਰ ਤੁਹਾਨੂੰ ਨਹੀਂ ਦਿੱਤਾ ਜਾ ਸਕਦਾ ਲੋੜ ਵੇਲੇ। ਸੋ ਇਹ ਨੁਕਸਾਨ ਹੋਏ ਨੇ। ਅਜੇ ਆਪਾਂ ਜੁਲਾਈ ਦੇ ਮਹੀਨੇ ਦੇ ਸ਼ੁਰੂਆਤ ਦੇ ਵਿੱਚ ਆਏ ਹਾਂ ਔਰ ਡੈਮਾਂ ਦੇ ਵਿੱਚ ਜਿਹੜਾ ਪਾਣੀ ਹੈ ਉਹ ਸਤੰਬਰ ਤੱਕ ਵੀ ਵੱਧ ਸਕਦਾ, ਵੱਧ ਜਾਂਦਾ ਹੈ। 2 ਜਾਂ 3 ਸਾਲ ਇਹੋ ਜਿਹੇ ਆਏ ਨੇ ਜਦੋਂ ਭਾਖੜਾ ਦੀ ਗੋਬਿੰਦ ਸਾਗਰ ਝੀਲ ਵਿੱਚ 30 ਸਤੰਬਰ ਵਾਲੇ ਦਿਨ ਵੀ ਪਾਣੀ ਦਾ ਪੱਧਰ ਵਧਿਆ। ਆਮ ਤੌਰ ਤੇ ਇਹ ਜਿਹੜਾ ਅੱਧ ਅਗਸਤ ਤੋਂ ਬਾਅਦ ਪਾਣੀ ਘਟ ਜਾਂਦਾ, ਪਰ ਪੰਜਾਬ ਦੇ ਕਈ ਜ਼ਿਲ੍ਹਿਆਂ ਨੂੰ ਤਾਂ ਚੇਤਾ ਹੈ ਜਦੋਂ 20 ਸਤੰਬਰ ਦੇ ਆਸ-ਪਾਸ ਵੀ ਇੱਥੇ ਹੜ੍ਹ ਆ ਗਏ ਸੀ।
ਜੀ ਬਿਲਕੁਲ ਜੀ। ਤੇ ਅਟਲ ਸਾਹਿਬ, ਤੁਸੀਂ ਪ੍ਰੋਗਰਾਮ ਦਾ ਹਿੱਸਾ ਬਣੇ, ਵੱਖ-ਵੱਖ ਮੁੱਦਿਆਂ ਦੇ ਉੱਤੇ ਆਪਣਾ ਪ੍ਰਤੀਕਰਮ ਦਿੱਤਾ, ਤੁਹਾਡਾ ਬਹੁਤ-ਬਹੁਤ ਧੰਨਵਾਦ ਹੈ ਜੀ।
ਬਹੁਤ ਸ਼ੁਕਰੀਆ ਜੀ, ਬਹੁਤ ਬਹੁਤ ਮਿਹਰਬਾਨੀ।
ਧੰਨਵਾਦ ਹੈ ਜੀ ਸਾਡੇ ਦਰਸ਼ਕਾਂ ਦਾ, ਤੇ ਅਗਲੇ ਹਫਤੇ ਵੀ ਹੋਰ ਸਰਗਰਮੀਆਂ ਲੈ ਕੇ ਫਿਰ ਹਾਜ਼ਰ ਹੋਵਾਂਗੇ। ਆਗਿਆ ਦਿਓ, ਧੰਨਵਾਦ।